ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਸਭ ਤੋਂ ਪਹਿਲਾਂ ਮੈਂ ਜੈ ਭੀਮ, ਜੈ ਭਾਰਤ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ।
ਨਾਹਰ ਸਾਹਿਬ, ਅੱਜ ਤੁਸੀਂ ਆਪਣੇ ਪਾਰਟੀ ਦਫ਼ਤਰ ਵਿੱਚ ਮੀਟਿੰਗ ਕਰ ਰਹੇ ਹੋ, ਕੀ ਤੁਹਾਡਾ ਏਜੰਡਾ?
ਕਹਿੰਦੇ ਜੀ ਬਦਲਾਅ ਦੀ ਸਰਕਾਰ ਆਈ ਆ ਪੰਜਾਬ ਦੇ ਵਿੱਚ, ਤੇ ਵਾਕਈ ਬਦਲਾਅ ਦੀ ਸਰਕਾਰ ਆਈ ਹੈ ਜੀ। ਕਿਸੇ ਦਾ ਥਾਣੇ 'ਚ ਕੰਮ ਨਹੀਂ ਹੋ ਰਿਹਾ, ਕਿਸੇ ਦਾ ਡੀਸੀ ਦਫ਼ਤਰ ਕੰਮ ਨਹੀਂ ਹੋ ਰਿਹਾ, ਕਿਸੇ ਦਾ ਬਿਜਲੀ ਮਹਿਕਮੇ ਕੰਮ ਨਹੀਂ ਹੋ ਰਿਹਾ। ਇਹ ਬਦਲਾਅ ਆਇਆ ਜੀ। ਜਿਹੜੀ ਤਾਜ਼ਾ ਮਿਸਾਲ ਤੁਹਾਨੂੰ ਮੈਂ ਦੱਸਦਾ, ਇੱਕ ਨਹਿਰ ਭੱਠੇ ਦੀ ਕੁੜੀ ਆ ਕਿਰਨ, ਜਿਹਦੀ SC ST ਦੀ ਦਰਖਾਸਤ ਵੱਧ ਨੂੰ ਦਿੱਤੀ ਪਈ ਆ, ਤਕਰੀਬਨ 1.5 ਮਹੀਨਾ ਹੋ ਗਿਆ, ਠੀਕ ਹੈ ਜੀ। ਮੁੰਡਾ ਸਾਡਾ ਸੋਨੂੰ ਔਜਲਾ, ਪਰਮਜੀਤ ਔਜਲਾ, ਜਨਰਲ ਸੈਕਟਰੀ ਪੰਜਾਬ, ਇਹਦੀ MLR 2 ਵਜੇ ਮੈਂ ਸਿਟੀ 2 ਦੇ ਵਿੱਚ, ਉਹਦੀ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ। ਇੱਕ ਜੇਈ ਸਿਟੀ 2 ਦੇ ਵਿੱਚ ਬਿਜਲੀ ਮਹਿਕਮੇ ਦੇ, ਠੀਕ ਹੈ ਜੀ, ਕੋਰਟ ਕੇਸ ਹੋਣ ਦੇ ਬਾਵਜੂਦ ਧੱਕੇ ਨਾਲ ਮੀਟਰ ਲਾ ਕੇ ਗਿਆ ਔਰ ਉਲਟਾ ਇੱਕ ਸਾਡੇ ਬੰਦੇ ਨੇ ਪਰਚਾ ਝੂਠਾ ਸੱਚਾ ਕਰਾਇਆ। ਬਦਲਾਅ ਦੀ ਰਾਜਨੀਤੀ ਦੇਖ ਲਓ ਜੀ, ਠੀਕ ਹੈ ਜੀ। ਤੀਜਾ, ਇੱਕ ਬੀਬੀ ਨੂੰ ਸ਼ਰੇਆਮ ਗਾਲਾਂ ਬੰਦਾ ਕੱਢਦਾ, ਰਿਕਾਰਡਿੰਗਾਂ ਪਈਆਂ, ਉਹਦੀ ਦਰਖਾਸਤ ਨੂੰ 1.5 ਮਹੀਨਾ ਹੋ ਗਿਆ ਵਾ, ਉਹਦੀ ਕੋਈ ਅੱਜ ਤੱਕ ਕਾਰਵਾਈ ਨਹੀਂ ਹੋਈ। ਦੇਖੋ ਕੈਸਾ ਬਦਲਾਅ ਹੈ ਜੀ। ਸਰਕਾਰ ਕੰਮ ਕਰਕੇ, ਪ੍ਰਸ਼ਾਸਨ ਕਰਕੇ ਰਾਜੀ ਨਹੀਂ। ਚੋਣ ਜਾਬਤਾ ਲੱਗਾ ਵਾ, ਚੋਣ ਜਾਬਤੇ ਕਹਿੰਦੇ ਕੰਮ ਮਿੰਟੋ ਮਿੰਟ ਹੁੰਦੇ ਆ, ਪਰ ਕਾਹਦਾ ਚੋਣ ਜਾਬਤਾ ਲੱਗਾ, ਸਾਨੂੰ ਤਾਂ ਅੱਜ ਸਾਰਾ ਕੰਮ ਨਹੀਂ ਹੁੰਦੇ।
ਇੰਨੀ ਧੱਕੇਸ਼ਾਹੀਆਂ ਹੋ ਰਹੀਆਂ, ਕੀ ਕਾਰਨ ਆ?
ਕਾਰਨ ਕੀ ਆ ਕਿ ਸਰਕਾਰ ਦੇ ਪੱਲੇ ਕੱਖ ਨਹੀਂ ਰਹਿ ਗਿਆ, ਪ੍ਰਸ਼ਾਸਨ ਤੇ ਇਹਨਾਂ ਦਾ ਕੰਟਰੋਲ ਹੈ ਨਹੀਂਗਾ। ਸਭ ਤੋਂ ਵੱਡੀ ਗੱਲ, ਠੀਕ ਹੈ ਜੀ। ਗੰਗਾ ਕੇ ਗੰਗਾ ਰਾਮ, ਜਮਨਾ ਕੇ ਜਮਨਾ ਦਾਸ, ਜਿਸਕੀ ਲਾਠੀ ਉਸਕੀ ਭੈਂਸ ਵਾਲਾ ਕੰਮ ਹੋਇਆ ਪਿਆ ਵਾ। ਜਿਹੜਾ ਜਾਂਦਾ ਵਾ, ਜਾਂ ਤਾਂ ਪੈਸਾ ਚੱਲਦਾ ਜਾਂ ਸਿਫਾਰਸ਼ ਮੋਟੀ ਆ ਜੇ। ਤੇ ਸਾਡੇ ਕੋਲ ਨਾ ਪੈਸਾ ਤੇ ਨਾ ਸਾਡੇ ਕੋਲ ਸਿਫਾਰਸ਼ ਆ।
ਤੁਹਾਡਾ ਹੁਣ ਕੀ ਉਪਰਾਲਾ ਹੋਏਗਾ?
ਦੇਖੋ, ਅਸੀਂ ਤਾਂ ਹੈਗੇ ਜੀ ਅੰਬੇਦਕਰਵਾਦੀ ਬੰਦੇ, ਬਾਬਾ ਸਾਹਿਬ ਅੰਬੇਦਕਰਵਾਦੀ ਬੰਦੇ ਆ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਨੇ ਕਿਹਾ ਵਾ ਕਿ ਜਦੋਂ ਇਨਸਾਫ ਨਾ ਮਿਲੇ ਤਾਂ ਪਬਲਿਕ ਦੀ ਪਾਵਰ ਬਹੁਤ ਵੱਡੀ ਪਾਵਰ ਹੈ ਜੀ। ਲੋਕ ਸ਼ਕਤੀ ਬੜੀ ਵੱਡੀ ਸ਼ਕਤੀ ਆ। ਅਸੀਂ ਮੰਗਲਵਾਰ ਨੂੰ, ਆਹ ਮੰਗਲਵਾਰ ਪਰਸੋਂ ਚੌਥ ਆ ਰਿਹਾ ਵਾ, ਜਿਹਦਾ ਸ਼ਨੀਵਾਰ ਆ ਜੀ, ਠੀਕ ਹੈ ਜੀ, ਮੰਗਲਵਾਰ ਹੁੰਦੀ ਹੈ 17 ਤਰੀਕ, ਇਹ 16 ਦੀ ਮੇਰੇ ਹਿਸਾਬ ਨਾਲ, ਮੰਗਲਵਾਰ ਨਾਲ ਲਾ ਲਈਏ ਜੀ, ਮੰਗਲਵਾਰ ਨੂੰ ਇਹ 13, 14, 15, 17 ਤਰੀਕ, 17 ਅਪ੍ਰੈਲ ਨੂੰ, ਦਿਨ ਮੰਗਲਵਾਰ ਨੂੰ ਭੁੱਖ ਹੜਤਾਲ ਤੇ ਪਰਮਜੀਤ ਔਜਲਾ ਤੇ ਕਿਰਨ ਨਹਿਰ ਭੱਠੇ ਤੋਂ, ਪਲੱਸ ਜਿਨ੍ਹਾਂ ਦੀ ਕੰਪਲੇਂਟਾਂ ਲੋਕਾਂ ਦੀ, ਜਿਨ੍ਹਾਂ ਦੀ ਕੰਪਲੇਂਟਾਂ ਵਾ, ਜਿਨ੍ਹਾਂ ਦੀ ਅੱਜ ਤੱਕ ਕਾਰਵਾਈ ਨਹੀਂ ਹੋ ਰਹੀ, DSP ਸਬ ਡਿਵੀਜ਼ਨ ਦਫ਼ਤਰ ਦੇ ਬਾਹਰ ਪੱਕੇ ਪੈਰੀਂ ਬਹਿਣਗੇ ਟੈਂਟ ਲਾ ਕੇ, ਔਰ ਜਦ ਤੱਕ ਉਸ ਜੇਈ ਤੇ ਪਰਚਾ ਨਹੀਂ ਪੁਲਿਸ ਕਰਦੀ, ਕੁੜੀ ਦੇ ਬਿਆਨ ਲਏ ਪਏ ਆ, ਇਹਦੇ ਸਿਸਟਰ ਔਰ ਮੰਮੀ ਦਾ ਬਿਆਨ ਹੋਏ ਪਏ ਆ, ਪਰ ਉਹਦੀ ਅੱਜ ਤੱਕ ਕਾਰਵਾਈ ਨਹੀਂ ਹੋਈ, ਕਿਉਂਕਿ ਜੇਈ ਨੇ ਅਪਸ਼ਬਦ ਬੋਲੇ ਬਰਾਦਰੀ ਬਾਰੇ, ਉਹਦੀ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਇਹਦਾ ਮਤਲਬ ਗਰੀਬ ਤੇ ਧੱਕਾ ਹੀ ਆ। ਸੋ ਸਾਡੀ ਮੰਗ ਆ।